ਇੱਕ ਸੌ ਉਨੱਤੀ ਬੀਜ ਇਹ ਆਪਾਂ ਨੇ ਅੱਜ, ਮੈਂ ਕਹਿੰਦਾ ਇੱਕ ਸੌ ਅਠਾਈ ਤੇ ਬਾਅਦ ਆਪਾਂ ਅੱਗੇ ਤਾਂ ਵਧੇ ਹੀ ਨਹੀਂ ਹੈ ਨਾ, ਐਤਕੀ ਇੱਕ ਸੌ ਉਨੱਤੀ ਪਰ ਪਹੁੰਚੇ ਆ ਆਪਾਂ ਨੇ। ਅਠਾਈ ਵੀ ਬੰਦ ਕਰਤੀ।
ਅਠਾਈ ਵੀ ਬੰਦ ਕਰਤੀ।
ਹੁਣ ਕਿਹੜੇ ਕਿਹੜੇ ਬੀਜ ਆ ਆਪਣੇ ਕੋਲ ਜ਼ਿਆਦਾ?
ਆਪਣੇ ਕੋਲ ਇੱਕ ਤਾਂ ਚੌਵੀ ਆ,
ਹੂੰ
ਇੱਕ ਆਹ ਇੱਕ ਆਹ ਉਨੱਤੀ ਬੀਜੀ ਆ, ਉਹ ਤੋਂ ਬਾਅਦ ਫਿਰ ਛੱਬੀ ਬੀਜਣੀ ਆ।
ਹੂੰ ਤੇ ਛੱਬੀ ਬੀਜਣੀ ਆਪਾਂ ਨੇ, ਜਾਣੀ ਜ਼ਿਆਦਾਤਰ ਤਿੰਨ। ਬਾਸਮਤੀ ਕਿੰਨੀ ਕੁ ਰੱਖਣੀ ਹੈ?
ਬਾਸਮਤੀ ਵੀ ਲਾਵਾਂਗੇ, ਦੋ ਵੀ ਲਾਵਾਂਗੇ।
ਦੋ ਤੇ ਦੋ ਕੁ ਕਿੱਲੇ, ਦੋ ਤਿੰਨ ਕਿੱਲੇ। ਹਾਂ,
ਨਾ, ਐ ਤਾਂ ਦੋ ਹੀ ਨਹੀਂ ਲਾਉਣੇ ਆਪਾਂ ਨੇ, ਜਿਹੜੀ ਅਠਾਰਾਂ ਪਚਾਸੀ
ਨਹੀਂ, ਕੰਬਾਈਨ ਵਾਲੀ ਵੈਰਾਈਟੀਆਂ ਤਾਂ ਹੋਣਗੀਆਂ, ਲੇਬਰ ਵਾਲੀ ਪੁੱਛ ਰਿਹਾ ਮੈਂ, ਲੇਬਰ ਵਾਲੀ।
ਉਹ ਨਹੀਂ ਲਾਉਣੀ ਹੈਗੀ।
ਲੇਬਰ ਵਾਲੀ ਨਹੀਂ ਲਾਉਣੀ? ਪਰਾਲੀ ਪਰੂਲੀ ਦਾ?
ਪਰਾਲੀ ਤਾਂ ਬਾਈ
ਅੱਛਾ, ਆ ਇਹਨਾਂ ਚ ਕਿਹੜੀ ਹੈ ਫਿਰ?
ਕਿਹੜੇ
ਆ ਅੱਗੇ ਜਿਹੜੀ ਆ ਦੋ ਇਹਨਾਂ ਚ ਪਈ ਹੈ।
ਇਹਨੇ ਚੌਵੀ।
ਅੱਛਾ, ਇਹ ਚੌਵੀ ਹੈ, ਠੀਕ ਹੈ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੋਟਰ ਤੇ ਪਹੁੰਚੇ ਹਾਂ ਜੀ, ਸਵੇਰ ਦਾ ਟਾਈਮ ਹੋ ਚੁੱਕਿਆ, ਤਕਰੀਬਨ ਸਾਢੇ ਕੁ ਸੱਤ ਪੌਣੇ ਅੱਠ ਵਜੇ ਦਾ ਟਾਈਮ ਹੋ ਚੁੱਕਿਆ ਤੇ ਪਨੀਰੀ ਦਾ ਛਿੱਟਾ ਦੇਣ ਵਾਸਤੇ ਆਏ ਆ। ਰਾਤ ਫੁੱਲ ਕਰੇ ਤੇ ਦੇਖ ਲਓ ਵੀ ਗਰਮੀ ਇੰਨੀ ਹੈ ਨਾ, ਕਿਆਰੇ ਖਾਲੀ ਹੋ ਗਏ। ਜੇ ਕਿਤੇ ਅੱਜ ਇਹਨਾਂ ਲਾਈਟ ਮਤਲਬ ਨਾ ਆਵੇ ਤਾਂ ਪਨੀਰੀ ਤਾਂ ਜਨਰੇਟਰਾਂ ਪਰੇ ਚੱਲਣਗੀਆਂ ਹਨਾ।
ਇਹ ਪਨੀਰੀਆਂ ਵੀ ਨਹੀਂ ਪਾਲਣੀ ਆ।
ਪਨੀਰੀਆਂ ਵੀ ਨਹੀਂ ਪਾਲਣੀਆਂ ਆਪਾਂ ਤੇ। ਸਹੀ ਗੱਲ ਹੈ ਵੀ ਜਿਵੇਂ ਹੁਣ ਮਤਲਬ ਕੋਈ ਪੰਜਾਹ ਕਿੱਲਿਆਂ ਦੀ ਖੇਤੀ ਕਰਦਾ ਤਾਂ ਪਨੀਰੀ ਭਰਨੀ ਕਿਹੜੇ ਸੌਖੀ ਆ ਉਹਨੂੰ, ਹਨਾ?
ਇਹ ਇੱਕ ਗੱਲ ਆ ਵੈਸੇ, ਭਗਵੰਤ ਮਾਨ ਨੇ ਲਾਈਟ ਤਾਂ ਬਹੁਤ ਛੱਡੀ ਆ।
ਲਾਈਟ ਵਾਲੇ ਤਾਂ ਵੱਟ ਕੱਢੇ ਪਏ ਆ।
ਲਾਈਟ ਵਾਲੇ ਤਾਂ ਨਜ਼ਾਰੇ ਲੈਂਦੇ ਵੇ ਆ।
ਹਾਂ, ਇਹ ਰਾਤ ਕਿਆ ਦੇ ਨਾ ਦੋ ਫੁੱਲ ਕਰੇ ਤੇ ਹਲੇ ਮਤਲਬ ਇਹਨਾਂ 'ਚ ਹਲੇ ਪਨੀਰੀ ਦੀ ਆਪਾਂ ਨੇ ਸ਼ੁਰੂ ਤੋਂ ਹੀ ਕਰਿਆ ਕੰਮ, ਹਲੇ ਛਿੱਟਾ ਦੇਣਾ ਤਾਂ ਅੱਜ ਇੱਕ ਸੌ ਉਨੱਤੀ ਦਾ ਛਿੱਟਾ ਦੇਣਾ ਤੇ ਇੱਕ ਸੌ ਚੌਵੀ ਦਾ ਛਿੱਟਾ ਦੇਣਾ। ਇੱਕ ਸੌ ਉਨੱਤੀ ਉਹ ਪਰਲੇ ਘਰੇ 'ਚ ਜਾ ਰਹੀ ਹੈ ਹਨਾ।
ਉਹ ਪਰਲੇ।
ਤੇ ਸਾਡੇ ਨਾ ਹਾਂ, ਮਤਲਬ ਹਰ ਇੱਕ ਦਾ ਅਲੱਗ-ਅਲੱਗ ਤਜਰਬਾ ਆਪਣੇ ਰੇਹ ਵਾਲੀ ਝੋਲੀ ਝੋਲੀ ਨਾਲੇ ਹਨਾ, ਇਹਨੂੰ ਛਿੱਟਾ ਦਿੰਨੇ ਆਪਾਂ ਹਨਾ, ਐਂ ਦੇਣਾ ਛਿੱਟਾ।
ਹਾਂ, ਆਹੀਂ
ਤੇ ਹੁਣ ਲਾਈਟ ਹਲੇ ਤਾਂ ਨਹੀਂ ਆਈ ਵੀ?
ਚੱਲ ਰਹੀ ਹੈ ਬਾਬਰੋ,
ਅੱਛਾ, ਚੱਲ ਰਹੀ ਹੈ। ਜਦ ਮਰਜ਼ੀ ਦੇਖੋ ਮੋਟਰ ਤੇ ਬੱਲਬ ਬਲਦੇ ਤਾਂ ਬਲਦਾ ਹਨਾ।
ਨਜ਼ਾਰੇ ਲੈਂਦੇ ਹੋਏ ਬਈ ਲਾਈਟ ਵਾਲੇ ਤਾਂ।
ਅੱਛਾ, ਇੱਕ ਦਿਨ ਹੋਰ ਦੱਸਦਾ ਮੈਂ, ਐ ਫਾਲਤੂ ਲੋਕ ਫਿਰ ਵਰਤਦੇ ਵੀ ਨਹੀਂ ਬਿਜਲੀ ਨੂੰ, ਭਰ ਕੇ ਨਾਲ ਦੀ ਨਾਲ ਮੋਟਰ ਬੰਦ ਕਰ ਦਿੰਦਾ।
ਯਾਰ ਅਗਲੇ ਨੂੰ ਐ ਹੁੰਦਾ ਵੀ ਕਿਆ ਲੋੜ ਆ, ਜਾਂ ਲੋੜ ਆ ਜਾਂ ਚਲਾ ਲਓ।
ਹੂੰ ਫਿਰ ਪਨੀਰੀ ਦੇ ਹੋਰ ਹੈ ਗਰੋਥ 'ਚ ਵੀ ਫਰਕ ਪੈਂਦਾ ਐਵੇਂ, ਮਤਲਬ ਜਦ ਉਹਨੂੰ ਲੋੜ ਦੇ ਹਿਸਾਬ ਨਾਲ ਪਾਣੀ ਲੱਗ ਜਾਣਾ।
ਹੋਰ
ਹੁਣ ਇੱਥੇ ਜਾਂ ਲਾਈਟ ਨਹੀਂ ਆਉਂਦੀ, ਉਧਰ ਤੇ ਹਨੇਰੇ ਨੂਰੇ ਚੱਲਦੀ ਹੁੰਦੀ ਆ ਦਿਨਾਂ 'ਚ, ਉਹ ਫਿਰ ਕੱਟ ਲੱਗ ਜਾਂਦੇ ਆ ਜਾਂ ਫਲਟ ਪੈ ਗਿਆ ਕਿਸੇ ਦੇ, ਖੰਭੇ ਗਿਰ ਗਏ, ਕੁਛ ਹੋ ਗਿਆ,
ਜਦ ਵੀ ਆ ਗਈ ਲਾਈਟ, ਅਗਲਾ ਕਹਿੰਦਾ ਭਰ ਦੋ ਸਾਨੂੰ ਫੁੱਲ ਡੱਕ ਦੋ, ਦੋ ਦਿਨ ਦੀ ਦੋ ਦਿਨ ਦੀ ਨੀਚੋਂ ਕਰ ਲਓ।
ਫੁੱਲ ਡੱਕ ਦੋ। ਹਾਂ, ਫਿਰ ਉਹ ਨੁਕਸਾਨ ਹੈ
ਉਹ ਪਨੀਰੀ ਨੂੰ ਵੀ ਨੁਕਸਾਨ ਆ, ਪਾਣੀ ਨੂੰ ਵੀ ਨੁਕਸਾਨ।
ਹਨਾ, ਪਾਣੀ ਦਾ ਵੀ ਨੁਕਸਾਨ। ਤੇ ਹੁਣ ਛਿੱਟਾ ਦੇ ਹੋ ਰਿਹਾ, ਇਹ ਸਾਈਡਾਂ ਸਾਈਡਾਂ ਤੋਂ ਚਾਚੇ ਨੇ ਛਿੱਟਾ ਦੇ ਦੇਣਾ, ਮਤਲਬ ਵਿੱਚ ਨਹੀਂ ਵੜਨਾ। ਆਹ ਲਾਗ ਤੋਂ ਛਿੱਟਾ ਦੇਣਾ ਤੇ ਉਸ ਤੋਂ ਬਾਅਦ ਆਹ ਲਾਗ ਤੋਂ ਛਿੱਟਾ ਦੇਣਾ। ਛੋਟੇ ਛੋਟੇ ਆਪਾਂ ਨੇ ਹਿਸਾਬ ਨਾਲ ਕਿਆਰੇ ਬਣਾਏ ਹੋਏ। ਜਿਹੜਾ ਵੱਡਾ ਕਿਆਰਾ ਇਹਦੇ ਵਿੱਚ ਜਾਣਾ, ਇਹਦਾ ਮਤਲਬ ਵਿੱਚ ਨੂੰ ਵੀ ਘੁੰਮਣਾ ਹੋਊਗਾ। ਕਿੰਨੇ ਕਿਲੋ ਪੈ ਜਾਣਾ ਜੀ ਇਹਦੇ ਚ?
ਇਹਦੇ ਵਿੱਚ ਚਾਲੀ
ਹਾਂ, ਚਾਲੀ ਕਿਲੋ ਮਤਲਬ ਹੈਗੀ ਆ ਕਨਾਲ ਤੋਂ ਘੱਟ ਆ ਹਨਾ ਇਹ।
ਨਾਲ ਜਗ੍ਹਾ
ਨਾਲਕ ਤੋਂ ਘੱਟ ਹੋਊਗੀ ਥੋੜੀ ਬਹੁਤੀ, ਆ ਪਹੀ ਪੂਹੀ ਨਿਕਲ ਜਾਂਦੀ ਹੈ। ਚਾਲੀ ਕਿਲੋ ਦਾ ਹਿਸਾਬ ਨਾਲ ਇੱਥੇ ਮਤਲਬ ਪੈ ਗਿਆ ਬੀਜ। ਤੇ ਚੱਲਦੇ ਆ ਮੋਟਰ ਤੇ, ਉੱਧਰ ਨਾ ਤਿਆਰੀ ਹੋ ਰਹੀ ਹੈ ਭਿੰਡੀ ਭੁੰਡੀਆਂ ਦੀ, ਮੱਕੀ ਥੋੜੀ ਜਿਹੀ ਹੋਰ ਹਨਾ, ਟੌਰ ਮੁੱਲ ਵਾਲਾ ਕੰਮ ਹੋ ਰਿਹਾ। ਤੇ ਲਿਜਾਨਾ ਤੁਹਾਨੂੰ ਮੋਟਰ ਤੇ ਦਿਖਾਉਂਦੇ ਆ ਤੇ ਅੱਜ ਕੀ ਕੀ ਕੰਮ ਹੋਣੇ ਆ ਬਾਕੀ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦੱਸਾਂਗੇ। ਤੇ ਅਸੀਂ ਨੇ ਇੱਕੀ ਤਰੀਕ ਨੂੰ ਸ੍ਰੀ ਕਰਤਾਰਪੁਰ ਸਾਹਿਬ ਵੀ ਜਾਣਾ ਅਸੀਂ ਨੇ ਮੱਥਾ ਟੇਕਣ ਵਾਸਤੇ, ਮੈਂ, ਖੁਸ਼ਪ੍ਰੀਤ ਤੇ ਬਾਕੀ ਪਿੰਡ ਚੋਂ ਹੋਰ ਨੇ ਸਾਡੇ ਚਾਚੇ ਤਾਇਆਂ ਚੋਂ, ਤੇ ਉਹ ਵੀ ਬਲੌਗ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਬਾਕੀ ਅੱਜ ਦੋ ਤਿੰਨ ਕੁ ਕੰਮ ਜਿਹੇ ਆ, ਜਿਵੇਂ ਹਨਾ ਮਤਲਬ ਡਾਲਰ ਜੇ ਆਪਾਂ ਨੇ ਲੈਣੇ ਆ ਉਹ ਚੀਜ਼ਾਂ ਨੇ, ਤੇ ਕਰੋਨਾ ਦੀ ਵੈਕਸੀਨ ਵਾਲੀ ਰਿਪੋਰਟ ਉਹ ਵੀ ਚੱਲ ਕਢਵਾ ਲਵਾਂਗੇ ਮੌਕੇ ਤੇ, ਫਿਰ ਉਹ ਉੱਥੇ ਹਨਾ ਔਖਾ ਜਿਹਾ ਲੱਗਦਾ। ਤੇ ਚੱਲਦੇ ਆ ਉੱਥੇ ਤੁਹਾਨੂੰ ਦਿਖਾਉਂਦੇ ਆ ਕੰਮ ਕਾਰ। ਬਸ ਹੁਣ ਤਾਂ ਜਾਣੀ ਜਿਹੜੇ ਹਿਸਾਬ ਨਾਲ ਗਰਮੀ ਐਂ ਲੱਗਦਾ ਵੀ ਦਸ ਕੁ ਵਜੇ ਤੱਕ ਮਤਲਬ ਜਿਹੜੇ ਜਿਹੜੇ ਕੰਮ ਕਰਨੇ ਆ ਕਰ ਲਓ, ਉਹ ਤੋਂ ਬਾਅਦ ਤਾਂ ਫਿਰ ਇਹੀ ਜਿਹੀਆਂ ਲੋਆਂ ਚੱਲਦੀਆਂ, ਬਿਮਾਰ ਹੋਣੇ ਵਾਲੀ ਕੰਮ ਹੁੰਦਾ। ਇਹਨਾਂ 'ਚ ਲੇਜ਼ਰ ਕਰਤਾ ਸੀ, ਲੇਜ਼ਰ ਕਰਕੇ ਮਤਲਬ ਪਨੀਰੀ ਸਾਡੇ ਫੱਟੀ ਫੁੱਟੀ ਹੀ ਨਹੀਂ ਫੇਰਦੇ ਹੈਗੇ, ਜਿਵੇਂ ਆਹ ਡਲੇ ਜਿਹੇ ਚਮਕਦੇ ਇਹਨਾਂ ਨੇ ਬੈਠ ਜਾਣਾ ਹੌਲੀ ਹੌਲੀ ਆਪੇ। ਇਹ ਹਰੇਕ ਵਾਰੇ ਜਾਣੀ ਲੇਜ਼ਰ ਅਸੀਂ ਕਰਕੇ ਨਾ ਜਾਣੀ ਕਿੱਲਾ ਬਦਲ ਲੈਂਦੇ, ਕਦੇ ਉਹ ਗਾਹਾਂ ਵਾਲੇ 'ਚ ਹੁੰਦੀ, ਕਦੇ ਇਹਦੇ 'ਚ ਹੁੰਦੀ ਹੈ, ਜਾਣੀ ਹਨਾ ਅਲੱਗ ਅਲੱਗ ਚੀਜ਼ਾਂ। ਇੱਧਰ ਬਣਾ ਰਹੇ ਹਾਂ ਬੈੱਡ। ਮੋਟਰ ਤੇ ਪਹੁੰਚ ਚੁੱਕੇ ਹਾਂ। ਇੱਥੋਂ ਜਿਹੜੇ ਦਰਖਤ ਜ਼ਿਆਦਾ ਬੇਕਾਰ ਜਿਹੇ ਹੋ ਗਏ ਤੇ ਸੁੱਕ ਗਏ ਤੇ ਉਹ ਬੂਟੇ ਪੱਟ ਤੇ। ਗੋਗੀ ਬਾਈ
ਦੇਖ ਦੇਸੀ ਦਾ
ਦੇਸੀ ਕਰੂ, ਅੱਛਾ ਦੇਸੀ ਬੈੱਡ। ਹਾਂ, ਕੱਲਾ ਬੱਟਾ ਚੜਾ ਕੇ ਤੇ ਅਸੀਂ ਨਾਲ ਲੱਗ ਕੇ ਸਾਰੇ ਜਣੇ। ਇਹ ਹੋ ਗਏ ਮੱਕੀ ਵਾਲੇ ਹੋ ਗਏ ਆਪਣੇ
ਮੋਟਰ ਮੋਟਰ ਚੱਲਦੀ ਹੈ ਮੱਕੀ ਵਾਲੇ ਬੈੱਡ, ਦੇਸੀ ਬੈੱਡ।
ਦੇਸੀ ਦੇਸੀ ਕਰੂ।
ਤੇ ਪਨੀਰੀ ਦਾ ਛਿੱਟਾ ਦੇ ਰਹੇ।
ਉਹਨੂੰ ਪੱਟ ਗੋਗੀ। ਲਓ ਜੀ ਬੈੱਡ ਕਰਤੇ ਤਿਆਰ, ਦੇਸੀ ਬੈੱਡ। ਤੇ ਹੁਣ ਮੱਕੀ ਤੇ ਭਿੰਡੀ ਚੱਲੂ ਇੱਥੇ। ਪੈਰ ਮਾਰਤਾ ਆਪਾਂ ਨੇ ਵਧੀਆ। ਹਵਾ ਦੇਖ ਲਓ ਸਵੇਰੇ ਸਵੇਰੇ ਕਿੰਨੀ ਤੇਜ਼ ਹੋ ਗਈ। ਹੁਣ ਚਾਚੇ ਰੁਕਿਆ, ਪਹਿਲਾਂ ਪਨੀਰ ਦਾ ਛਿੱਟਾ ਦੇ ਰਿਹਾ ਤਾ, ਇੱਕ ਤੇ ਦੇਤਾ ਹੁਣ ਅੱਤੀ ਦਾ ਤੇ ਦੂਜਾ ਰਹਿ ਗਿਆ। ਚਾਹ ਆ ਗਈ, ਚਾਹ ਕਰਨ। ਤੇ ਇੱਧਰ ਹੁਣ ਮੱਕੀ ਭੈਣ ਜੀ ਨੂੰ ਪਾਣੀ ਚੱਲਣਾ, ਮੱਕੀ ਭੈਣ ਜੀ ਨੂੰ ਪਾਣੀ ਚੱਲ ਰਿਹਾ।
ਮੱਕੀ ਭੈਣ ਜੀ ਨੂੰ ਕੱਢ ਵੀ ਲਾਇਆ ਇਹ ਨਹੀਂ ਰੱਖ।
ਖਾਸਾ ਪਾਣੀ ਖਿੱਚਦੀ ਹੈ ਇਹ ਵੀ, ਮੈਂ ਕਹਿੰਦਾ ਜੀਰੀ ਨਾਲੋਂ ਵੱਧ ਪਾਣੀ ਖਿੱਚ ਦਿੰਦੀ ਹੈ ਹਨਾ।
ਮੋਟਰ ਪਰ ਨਜ਼ਾਰਾ ਜੀਰੀ ਚ ਆਉਣ ਲੱਗਦਾ।
ਹੂੰ ਜੀ।
ਅੱਛਾ ਜੀ।
ਹਾਂਜੀ, ਲਓ ਜੀ ਮਿੱਤਰੋ, ਕੰਮਕਾਰ ਸਾਰੇ ਨਿਬੇੜ ਕੇ ਤੇ ਹੁਣ ਅਸੀਂ ਚਾਲੇ ਪਾਏ ਐ। ਪਹਿਲਾਂ ਜਾਵਾਂਗੇ ਬਡਾਲੀ ਚੌਂਕੀ ਦੇ ਵਿੱਚ ਤੇ ਉੱਥੋਂ ਪੀਸੀਸੀ ਕਰਾ ਕੇ ਫਿਰ ਜਾਣਾ ਅਸੀਂ ਹਸਪਤਾਲ ਦੇ ਵਿੱਚ। ਹਸਪਤਾਲ ਇੰਡਸ ਹਸਪੀਟਲ ਜਾਵਾਂਗੇ, ਉੱਥੇ ਘਰੋਂ ਕਢਾਉਣੀ ਆਪਾਂ ਨੇ ਕਰੋਨਾ ਰਿਪੋਰਟਾਂ, ਹਨਾ, ਕਰੋਨਾ ਦੀ। ਜਿਹਨੇ ਜਿਨ੍ਹਾਂ ਦੇ ਹੁਣ ਪਤਾ ਲੱਗੂ ਅੱਜ ਚੋਬਰਾਂ ਨੇ ਕਿਹਨੇ ਕਿਹਨੇ ਕਿੰਨੀਆਂ ਕਿੰਨੀਆਂ ਵੈਕਸੀਨਾਂ ਲਵਾਈਆਂ। ਵਿੱਚ ਅੱਜ ਦੇਖਣਾ ਕਈ ਬੰਦੇ ਫੜੇ ਜਾਣਗੇ, ਉਹ ਬਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ।
ਹੈਗਾ ਹੈਗਾ ਹੈਗਾ, ਮੌਜੂਦ ਹੈ, ਮੌਜੂਦ।
ਹਾਂ, ਹੁਣ ਪਹਿਲਾਂ ਥਾਣੇ 'ਚ ਪਹੁੰਚਦੇ ਹਾਂ ਤੇ ਉੱਥੇ ਪੀਸੀਸੀ ਕਰਾ ਕੇ ਅੱਗੇ ਅੱਗੇ ਤੁਹਾਨੂੰ ਸਾਰਾ ਪ੍ਰੋਸੈਸ ਦੱਸੀ ਜਾਣਾ ਅਸੀਂ ਵੀ ਕੀ ਕੀ ਪ੍ਰੋਸੈਸ ਹੈ ਨਾ ਉੱਥੇ ਦਾ। ਤੇ ਠੀਕ ਹੈ ਜੀ, ਬਾਕੀ ਚੱਲਦੇ ਹਾਂ, ਪਹਿਲਾਂ ਹੁਣ ਪੀਸੀਸੀ ਕਰਾਉਂਦੇ ਹਾਂ, ਫਿਰ ਅੱਗੇ ਤੁਹਾਨੂੰ ਕਰਾਉਂਦੇ ਹਾਂ। ਵੀਹ ਡਾਲਰ ਵੀ ਲਵਾਂਗੇ। ਲਓ ਜੀ, ਕਰੋਨਾ ਵਾਲੇ ਵੈਕਸੀਨ ਉਹਦੇ ਵਾਲੇ ਜਿਹੜੀਆਂ ਲੱਗੀਆਂ ਵੀਆਂ ਟੀਕੇ, dose dose ਤੇ ਉਹਨਾਂ ਦੇ ਹੁਣ ਕਢਾ ਰਹੇ ਆ।
ਟੀਕੇ ਲੱਗੇ ਤੇ vaccine dose dose heart attack dose, heart attack dose.
ਤੇ ਹੁਣ ਜਿਨ੍ਹਾਂ ਨੇ ਘੱਟ ਡੋਜ਼ ਲਵਾਈ ਵੀ ਹੈ,
ਕੀ ਕਰੀ ਵੀਰੇ? ਪੈਨ ਨਾਲ ਲਿਖ ਦਾਂਗੇ ਯਾਰ ਉਰੇ ਇੱਕ।
ਕਈਆਂ ਨੇ ਡਰਦੇ ਵਾਲੇ ਆ ਨਾ, ਹਸਪੀਟਲ ਚੋਂ ਕਢਾਈਆਂ ਨੇ ਜੀ, ਇੰਡਸ ਹਸਪੀਟਲ ਚੋਂ। ਲਓ ਜੀ ਮਿੱਤਰੋ, ਤਿਆਰੀ ਹੋ ਗਈ ਸਾਰੀ। ਸ੍ਰੀ KARTARPUR ਸਾਹਿਬ ਜਾਣਾ ਅਸੀਂ ਨੇ ਪਾਕਿਸਤਾਨ 'ਚ, ਤੇ ਅੱਜ ਸਾਰੀਆਂ ਤਿਆਰੀਆਂ ਮੁਕੰਮਲ ਕਰਿਆ ਤੇ ਸਵੇਰੇ ਨਿਕਲਾਂਗੇ ਅਸੀਂ ਤਿੰਨ ਕੁ ਵਜੇ। ਇੱਕੀ ਤਰੀਕ ਨੂੰ ਜਣੀ ਅਸੀਂ ਜਾਣਾ ਗੁਰਦੁਆਰਾ ਸਾਹਿਬ 'ਚ, ਉੱਥੇ ਦਰਸ਼ਨ ਕਰਨ, ਤੇ ਨਾਲ ਤੁਹਾਨੂੰ ਵੀ ਕਰਾਵਾਂਗੇ, ਬਲੌਗ ਬਣਾ ਕੇ ਲਿਆਵਾਂਗੇ। ਤੇ ਹੁਣੇ ਹੁਣੇ ਲੇਜ਼ਰ ਕਰਾ ਖੜਾਇਆ ਘਰਾਂ ਲਿਆ ਕੇ ਤੇ ਸ਼ੈੱਡ ਦੇ ਵਿੱਚ ਅੰਦਰ ਲੱਗ ਗਿਆ। ਤੇ ਆ ਲੇਜ਼ਰ ਕਰਾ ਇੱਧਰ ਆ ਸੂਰਮਾ ਖੜਾ ਆਪਣੇ ਵਾਲਾ, ਧੋ ਧੂ ਕੇ ਖੜਾਏ ਹੋਏ ਆ, ਅੰਦਰ ਵੀ ਡਸਟ ਪੈ ਜਾਂਦੀ ਹੈ। ਇੱਧਰ ਆ ਖੜਾ ਯੋਂਗਾ ਆਪਣੇ ਵਾਲਾ, ਤੇ ਟਰਾਲੀਆਂ ਕੰਬਾਈਨਾਂ ਉਹਨਾਂ ਦੇ ਪਿੱਛੇ ਉਹ ਤੂੜੀ ਵਾਲੀਆਂ, ਤੂੜੀ ਵਾਲੀਆਂ ਦੇ ਪਿੱਛੇ ਫੇਰ ਟਰਾਲੀਆਂ। ਸਮਾਨ ਸੋਹਣਾ ਕਵਰ ਹੋ ਗਿਆ ਇਹਦੇ ਵਿੱਚ, ਸ਼ੈੱਡ ਦੇ ਵਿੱਚ ਹੁਣ। ਤੇ ਬਾਕੀ ਸਵੇਰੇ ਬਲੌਗ ਕੰਟੀਨਿਊ ਕਰਾਂਗੇ, ਦੋ ਬਲੌਗ ਲਿਆਵਾਂਗੇ ਬਣਾ ਕੇ ਉੱਥੋਂ, ਤੇ ਤੁਸੀਂ ਸਾਰਿਆਂ ਨੇ ਜ਼ਰੂਰ ਜ਼ਰੂਰ ਦਰਸ਼ਨ ਕਰਨੇ ਆ ਗੁਰਦੁਆਰਾ ਸਾਹਿਬ ਦੇ। ਤੇ ਲੇਜ਼ਰ ਕਰਾ ਦਾ ਕੰਮ ਹੁਣ ਪਰਸੋਂ ਨੂੰ ਕਰਾਂਗੇ, ਕੱਲ੍ਹ ਦੀ ਦਿਹਾੜੀ ਦੀ ਛੁੱਟੀ ਰੱਖਣੀ ਆਪਾਂ ਨੇ।
ਕਿਉਂਕਿ ਮਸੋਂ
ਟਾਈਮ ਲੱਗਦਾ ਮਸੋਂ ਇਹ ਤੁਸੀਂ ਐਂ ਦੇਖ ਲਓ ਵੀ ਬਹੁਤ ਟਾਈਮ ਦੇ ਪਲਾਨ ਕਰ ਰਹੇ ਆ ਵੀ ਹਾਂ ਜਾਣਾ ਕਿਤੇ ਜਾਣਾ, ਗੁਰਦੁਆਰਾ ਸਾਹਿਬ 'ਚ ਜਾ ਕੇ ਆਉਣਾ ਜ਼ਰੂਰ। ਬਸ ਰੱਬ ਸਬੱਬੀ ਉਹ ਲਿਆਣੇ ਵਾਲਾ ਮਹਾਰਾਜ ਹੈ ਨਾ, ਆਪਾਂ ਕੌਣ ਕਰਨੇ ਵਾਲੇ। ਬਾਕੀ ਸੀਜ਼ਨ ਦੇ ਵਿੱਚ ਮੈਂ ਡੇਟਾਂ ਬੁੱਕ ਕਰਾਤੀਆਂ ਤੀ, ਤੇ ਜਿਹੜੀ ਰਜਿਸਟ੍ਰੇਸ਼ਨ ਆਪਣੀ ਹੁੰਦੀ ਆ ਹੌਲੀ ਹੌਲੀ ਆਪਾਂ ਨੇ ਜਿਵੇਂ ਜਿਵੇਂ ਪ੍ਰੋਸੈਸ ਇਹਦਾ ਚੱਲੀ ਗਿਆ। ਪੀ ਸੀ ਸੀ ਦੀ ਹੈ ਨਾ ਆਪਾਂ ਨੂੰ ਕਾਲ ਆਈ, ਪੀ ਸੀ ਸੀ ਆਪਾਂ ਨੇ ਕਰਵਾ ਲਈ। ਤੇ ਹੁਣ ਜੋ ਜੋ ਡਾਕੂਮੈਂਟ ਅੱਜ ਨਿਕਲਣੇ ਨੇ ਸਾਰੇ ਹੁਣ ਕਢਵਾ ਲਿਆਂਦੇ ਨਾ, ਰੀਜਨਲ ਪਾਸਪੋਰਟ ਤੇ ਆਧਾਰ ਕਾਰਡ ਸ਼ਾਇਦ, ਹਾਂ ਸਮਥਿੰਗ ਪਾਸਪੋਰਟ ਚਾਹੀਦਾ ਮੇਨ ਤਾਂ, ਕਰੋਨਾ ਦੀਆਂ ਰਿਪੋਰਟਾਂ ਇਹ ਜ਼ਰੂਰ ਅਸੀਂ ਕਢਵਾ ਲਿਆਂਦੀਆਂ ਅੱਜ। ਤੇ ਬਾਕੀ ਕੱਲ੍ਹ ਨੂੰ ਸਵੇਰੇ ਨਿਕਲਣਾ ਤਿੰਨ ਕੁ ਵਜੇ, ਤੇ ਬਾਕੀ ਰਾਤ ਨੂੰ ਵਾਪਸੀ ਵੀ ਹੋਊਗੀ ਸਾਡੀ ਅੱਜ ਇੱਕ ਸੇਮ ਡੇ ਦੀ, ਮਤਲਬ ਮੁੜੇ ਆਉਣਾ। ਢਾਈ ਸੌ ਕਿਲੋਮੀਟਰ ਇੱਕ ਸਾਈਡ ਦੀ ਵਾਟ ਆ ਸਾਨੂੰ ਸਾਡੇ ਪਿੰਡ ਤੋਂ ਲਾਂਘੇ ਤੱਕ ਦੀ, ਤੇ ਉੱਥੇ ਪਾਰਕਿੰਗ ਹੈਗੀ ਹੈ। ਬਾਕੀ ਜਿਵੇਂ ਜਿਵੇਂ ਦਾ ਸਾਡਾ ਸਫ਼ਰ ਹੋਊਗਾ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਚੱਲਾਂਗੇ ਆਪਾਂ। ਤੇ ਠੀਕ ਹੈ ਜੀ, ਬਾਕੀ ਆਹ ਛੋਟਾ ਜਿਹਾ ਬਲੌਗ ਅੱਜ ਦਾ ਸੀ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਤੇ KARTARPUR ਸਾਹਿਬ ਵਾਲੇ ਬਲੌਗ ਬਾਈ ਤਰੀਕ ਤੋਂ ਲਗਾਤਾਰ ਪਾਵਾਂਗੇ, ਦੋ ਬਲੌਗ ਆਉਣਗੇ ਬਾਈ ਤੇਈ ਤਰੀਕ ਨੂੰ, ਦੋ ਦਿਨ ਪਾਵਾਂਗੇ ਆਪਾਂ। ਸੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।